ਸਤਿ ਸ਼੍ਰੀ ਅਕਾਲ। ਅੱਜ ਆਏ ਹਾਂ ਅਸੀਂ ਖੇਤ, ਤੁਹਾਨੂੰ ਖੇਤ ਦਿਖਾਉਂਦੇ ਹਾਂ। ਆਹ ਦੇਖੋ ਹਰਿਆਲੀ ਖੇਤਾਂ ਦੀ। ਮਾਮਾ ਉਹ ਖੜਾ, ਮਾਮਾ ਦੇਖੋ ਗੰਨੇ ਤੋੜਨ ਗਿਆ। ਦੋਸਤੋ, ਖੇਤਾਂ ਦਾ ਨਾ ਅਨੋਖਾ ਹੀ ਨਜ਼ਾਰਾ ਹੈ ਇੱਥੇ। ਨਿੰਬੂ ਵੀ ਲੱਗੇ ਹੋਏ, ਦੇਖੋ ਨਿੰਬੂ।
ਹਾਂਜੀ ਦੋਸਤੋ, ਖੇਤ ਵਿੱਚ ਪੂਰੀ ਸ਼ਾਂਤੀ ਸੀਗੀ, ਪੂਰਾ ਮਾਹੌਲ ਵਧੀਆ ਸੀਗਾ, ਆਕਸੀਜਨ ਹੀ ਆਕਸੀਜਨ, ਦੂਰ ਤੱਕ ਦੇਖੋ ਹਰਿਆਲੀ ਹਰਿਆਲੀ। ਮੈਨੂੰ ਬਹੁਤ ਵਧੀਆ ਲੱਗਾ। ਅਤੇ ਸਵੇਰ ਦਾ ਟਾਈਮ ਸੀਗਾ। ਮਾਮਾ ਵੈਸੇ ਹੀ ਦੁਕਾਨ 'ਤੇ ਆ ਗਿਆ, ਕਹਿੰਦਾ ਅੱਜ ਗੰਨੇ ਤੋੜਨ ਚੱਲੀਏ। ਮੈਂ ਕਿਹਾ ਚਲੋ ਚੱਲਦੇ ਹਾਂ ਗੰਨੇ ਤੋੜਨ। ਅਤੇ ਅਚਾਨਕ ਹੀ ਸਾਡੀ ਸਲਾਹ ਬਣ ਗਈ, ਅਸੀਂ ਖੇਤ ਆਏ। ਖੇਤ ਆ ਕੇ ਜਿਹੜੇ ਮਾਮਾ ਕਹਿੰਦਾ ਗੰਨੇ ਕਿੰਨੇ ਕੁ ਲਾਹੁਣੇ ਆ? ਮੈਂ ਕਿਹਾ ਮਾਮਾ ਦੋ ਚਾਰ ਗੰਨੇ ਲਾ ਲਿਓ, ਜ਼ਿਆਦਾ ਨਹੀਂ, ਆਪਾਂ ਕਰਨੇ ਕੀ ਹੈ ਨਾ, ਅਤੇ ਜਿੰਨੇ ਖਾਣ ਵਾਸਤੇ ਲੈਣੇ ਉਨੇ ਲਓ, ਜ਼ਿਆਦਾ ਖਰਾਬ ਵੀ ਨਹੀਂ ਕਰਨੇ ਚਾਹੀਦੇ। ਮਾਮਾ ਕਹਿੰਦਾ ਗੱਲ ਵੀ ਸਹੀ ਹੈ। ਫਿਰ ਵਧੀਆ ਵਧੀਆ ਜਿਹੜੇ ਗੰਨੇ ਸੀਗੇ ਤਿੰਨ ਚਾਰ ਮਾਮੇ ਨੇ ਤੋੜੇ ਅਤੇ ਲਿਆ ਕੇ ਕਹਿੰਦਾ ਗੰਨਾ ਤੋੜ ਕੇ ਦਿਖਾਵਾਂ?
ਤੋੜ ਕੇ ਦਿਖਾ।
ਅਤੇ ਫਿਰ ਗੰਨਾ ਮਾਮੇ ਨੇ ਤੋੜ ਕੇ ਦਿਖਾਇਆ, ਕਹਿੰਦਾ ਆਹ ਦੇਖ, ਹੈ ਨਾ ਵਧੀਆ ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਗੰਨੇ ਅਸੀਂ ਥੋੜ੍ਹੇ ਕੁ ਤੋੜੇ ਅਤੇ ਮੈਂ ਖਾ ਕੇ ਵੀ ਦੇਖੇ ਗੰਨੇ ਵਧੀਆ ਸੀ, ਕੱਚੇ ਸੀਗੇ, ਪੱਕੇ ਵੀ ਸੀਗੇ, ਮਿੱਠੇ ਪੂਰੇ ਫੁੱਲ। ਅਤੇ ਮਾਮਾ ਕਹਿੰਦਾ ਬਹੁਤ ਆ ਗੰਨੇ? ਮੈਂ ਕਿਹਾ ਮਾਮਾ ਤਿੰਨ ਚਾਰ ਬਹੁਤ ਆ, ਆਪਾਂ ਇੰਨੇ ਕੀ ਕਰਨੇ ਕੀ ਆ। ਅਤੇ ਉਸ ਤੋਂ ਬਾਅਦ ਫਿਰ ਅਸੀਂ ਘਰ ਨੂੰ ਪਰਤੇ ਆਏ।